ਪੰਜਾਬ ਤੇ ਔਖਾ ਸਮਾਂ ਇਹ ਪਹਿਲੀ ਵਾਰ ਨਹੀਂ ਆਇਆ। ਪੰਜਾਬ ਤੇ ਔਖੇ ਸਮੇਂ ਆਉਂਦੇ ਰਹੇ ਨੇ ਤੇ ਪੰਜਾਬ ਹਰੇਕ ਵਾਰ ਉਹਨਾਂ ਦੇ ਵਿੱਚੋਂ ਦੁੱਗਣਾ ਹੋ ਕੇ ਉੱਠਿਆ। ਪੰਜਾਬ ਇਕੱਲਾ ਸੂਬਾ ਨਹੀਂ, ਪੰਜਾਬ ਇੱਕ ਸੋਚ, ਪੰਜਾਬ ਦੀ ਹਵਾ ਦੇ ਵਿੱਚ ਇੱਕ ਚੜ੍ਹਦੀ ਕਲਾ, ਪੰਜਾਬ ਦੀ ਹਵਾ ਦੇ ਵਿੱਚ, ਪੰਜਾਬ ਦੀ ਮਿੱਟੀ ਦੇ ਵਿੱਚ ਕਿਰਪਾ ਉਹਨਾਂ ਗੁਰੂਆਂ ਦੀ, ਉਹਨਾਂ ਪੀਰਾਂ ਦੀ, ਤੇ ਮਹਾਰਾਜ ਦੀ ਕਿਰਪਾ ਸਦਾ ਵਰਤਣੀ ਆ। ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ। ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਆ। ਹੁਣ ਵੀ ਇਹ ਚੀਜ਼ ਦੇਖ ਕੇ ਇੱਕ ਮਾਣ ਮਹਿਸੂਸ ਹੁੰਦਾ ਵੀ ਯਾਰ ਕਿਵੇਂ ਸਾਰੇ ਭਰਾ, ਸਾਰੇ ਪੰਜਾਬ ਦੇ ਪੁੱਤ ਕਿਵੇਂ ਇਕੱਠੇ ਹੋ ਗਏ, ਹਨਾ। ਹਰੇਕ ਜਿਹਦੇ ਕੋਲੋਂ ਜੋ ਸਰਦਾ, ਜੋ ਪੁਰਦਾ, ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਚੀਜ਼ ਮਾਣ ਵਾਲੀ ਆ ਬਹੁਤ, ਜਿਹਦੇ ਕੋਲੋਂ ਜੋ ਵੀ ਸਰ ਰਿਹਾ ਤੇ ਜਿੱਥੇ ਜਿੱਥੇ ਬੈਠੇ ਸੀ, ਜਿਹਨੇ ਜਿੱਥੇ ਜਿੱਥੇ ਬੈਠੇ ਨੇ ਬਾਹਰ ਕਿਤੇ ਨਾਮ ਕਮਾਇਆ, ਤਾਂ ਉਹ ਅੱਜ ਉਹ ਹਰੇਕ ਦਾ ਮੂੰਹ ਪੰਜਾਬ ਵੱਲ ਨੂੰ ਆ। ਤੇ ਪੰਜਾਬ ਨੇ ਕਦੇ ਵੀ, ਪੰਜਾਬੀਆਂ ਨੇ ਕਦੇ ਵੀ ਕਿਤੇ ਵੀ ਕੋਈ ਔਖੀ ਘੜੀ ਆਈ ਹੈ, ਕਿਸੇ ਤੇ ਕੋਈ ਔਖਾ ਸਮਾਂ ਆਇਆ, ਤਾਂ ਸਭ ਤੋਂ ਮੂਹਰੇ ਹੋ ਕੇ ਜਾਂਦੇ ਰਹੇ ਆ। ਚਾਹੇ ਲੰਗਰ ਲਾਉਣੇ ਸੀ, ਚਾਹੇ ਕੋਈ ਸੇਵਾ ਸੀ, ਚਾਹੇ ਕਿਸੇ ਵੀ ਕੋਈ ਵੀ ਨੈਚੁਰਲ ਡਿਜ਼ਾਸਟਰ ਸੀ ਜਾਂ ਕਦੇ ਵੀ ਕੋਈ ਤਕਲੀਫ ਆਈ ਆ, ਤਾਂ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਜਿੱਥੇ ਜਿੱਥੇ ਗਏ ਆ ਤਾਂ ਕਦੇ ਮੂੰਹ ਨਹੀਂ ਮੋੜਿਆ। ਉਹ ਗੱਲ ਵੱਖ ਆ ਕਿ ਅੱਜ ਪੰਜਾਬ ਵੱਲ ਨੂੰ ਮੂੰਹ ਬਹੁਤ ਥੋੜ੍ਹੇ ਕਰ ਰਹੇ ਆ, ਬਹੁਤ ਥੋੜ੍ਹਿਆਂ ਨੂੰ ਦੇਖ ਰਿਹਾ, ਕਈ ਦੇਖ ਕੇ ਅਣਦੇਖਾ ਕਰ ਰਹੇ ਆ, ਪਰ ਪੰਜਾਬ ਦਾ ਆਪਣਾ ਇੱਕ ਸੁਭਾਅ ਤੇ ਉਹ ਸੁਭਾਅ ਅਸੀਂ ਛੱਡਦੇ ਨਹੀਂ। ਜਿਹੜੀ ਸੇਵਾ ਭਾਵਨਾ ਗੁਰੂ ਮਹਾਰਾਜ ਨੇ ਇੱਥੇ ਖੂਨ 'ਚ ਪਾਤੀ ਆ ਤਾਂ ਉਹ ਜਾਣੀ ਤਾਂ ਨਹੀਂ। ਪਰ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਿ ਜਿਹੜਾ ਜਿਹੜਾ ਪੰਜਾਬੀ ਜਿੱਥੇ ਜਿੱਥੇ ਵੀ ਬੈਠਾ, ਕਿਸੇ ਵੀ ਦੇਸ਼ 'ਚ, ਕਿਸੇ ਵੀ ਥਾਂ ਤੇ, ਤੁਸੀਂ ਚਾਹੇ, ਮੈਂ ਪਹਿਲੇ ਦਿਨ ਤੋਂ ਹੀ ਵਾਰ-ਵਾਰ ਸਟੋਰੀ ਦੇ ਵਿੱਚ ਆਪਣੇ ਸੋਸ਼ਲ ਹੈਂਡਲਸ ਤੇ ਬਾਰਕੋਡ ਪਾ ਰਿਹਾ, ਜਿਹੜੀਆਂ ਚੈਰੀਟੇਬਲ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ ਉਹਨਾਂ ਦਾ ਬਾਰਕੋਡ ਪਾ ਰਿਹਾ, ਉਹਨਾਂ ਬਾਰੇ ਇਨਫੋਰਮੇਸ਼ਨ ਦੇ ਰਿਹਾ ਵੀ ਤੁਹਾਡੇ ਵੱਲੋਂ ਦਿੱਤੇ ਹੋਏ ਪੰਜ ਰੁਪਈਏ, ਦਸ ਰੁਪਈਏ, ਪੰਜ ਡਾਲਰ, ਦਸ ਡਾਲਰ, ਵੀਹ ਡਾਲਰ, ਜਿੰਨੇ ਤੁਹਾਡੀ ਸਮਰੱਥਾ, ਜਿੰਨਾ ਤੁਸੀਂ ਸਮਝਦੇ ਹੋ, ਉਹ ਜ਼ਰੂਰ ਕਰੋ, ਕਿਉਂਕਿ ਅੱਜ ਇਹ ਮਸਲਾ ਇਕੱਲਾ ਹੜ੍ਹਾਂ ਦਾ ਨਹੀਂ ਹੈਗਾ, ਇਹ ਮਸਲਾ ਪੰਜਾਬ ਦੀ ਪੱਗ ਦਾ।